ਦੇਖੀਂ ਪਤਲੂ, ਮੇਰਾ ਫੋਨ ਵੱਜ ਰਿਹਾ। ਪਿਤਾ ਜੀ ਦੀ ਵੀਡੀਓ ਕਾਲ ਆਈ ਹੋਣੀ ਆ।
ਹਾਂ ਹਾਂ ਮੋਟੂ, ਪਿਤਾ ਜੀ ਦੀ ਵੀਡੀਓ ਕਾਲ ਹੀ ਹੈ।
ਹਾਂ, ਚੱਕ ਫਿਰ ਜਲਦੀ ਵਾ।
ओम हरि अल्लाह वाहिगुरु राम गॉड खुदा रब सदगुरु मौला को रिझाने के लिए जो सबसे बड़े गहने हैं, वो है सबसे पहला गहना उसके नाम का जाप करना और दूसरा उसकी सृष्टि की सेवा करना।
ਸੋਚਿਆ ਸੀ ਬਾਬਾ ਜੀ ਜੇਲ੍ਹ ਗਿਆ, ਆਪਣਾ ਨਸ਼ੇ ਵਾਲਾ ਕੰਮ ਜਿਹਾ ਚੱਲ ਪਊ। ਪਤਾ ਨਹੀਂ ਯਾਰ ਕੀ ਪਲਾਇਆ ਹੋਇਆ ਇਹਨਾਂ ਦੇ ਬਾਬੇ ਘੋਲ ਕੇ। ਪ੍ਰੇਮੀ ਤਾਂ ਹਲੇ ਵੀ ਸਰਸੇ ਜਾਂਦੇ ਆ ਤੇ ਜਦੋਂ ਬਾਬਾ ਆਉਂਦਾ ਇਹਨਾਂ ਦਾ, ਫੇਰ ਨਸ਼ੇ ਛਡਾਉਣ ਲੈ ਜਾਂਦੇ ਆ ਹੋਰ ਲੋਕਾਂ ਨੂੰ। ਓਏ ਤੁਸੀਂ ਤਿੰਨੇ ਜਾਣੇ ਬਹਾਨੇ ਜੇ ਨਾ ਬਣਾਓ, ਮੈਂ ਵੀ ਬੌਸ ਨੂੰ ਜਵਾਬ ਦੇਣਾ। ਜੇ ਬਾਬਾ ਫੇਰ ਆ ਗਿਆ, ਉਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਨਸ਼ਾ ਛੁਡਾ ਦੇਵੇਗਾ। ਆਪਾਂ ਤਾਂ ਫੇਰ ਕੌਲੀਆਂ ਚੱਕ ਕੇ ਭੀਖ ਮੰਗਣ ਜੋਗੇ ਰਹਿ ਜਾਂਗੇ। ਚਲੋ ਹੁਣ ਤੁਸੀਂ ਲੱਗੋ ਕੰਮ ਤੇ ਜਾ ਕੇ।
ਮੋਟੂ ਉੱਠ, ਜੋ ਪੰਦਰਾਂ ਅਗਸਤ ਨੂੰ ਬੂਟੇ ਲਗਾਏ ਸੀ, ਆਪਾਂ ਉਹਨਾਂ ਨੂੰ ਪਾਣੀ ਪਾਉਣ ਜਾਣਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਤਲੂ, ਕੱਲ ਆਪਾਂ ਸਰਸੇ ਜਾਣਾ ਹੈ ਸੇਵਾ ਤੇ, ਟਾਈਮ ਤੇ ਆ ਜਾਵੀਂ।
ਮੈਂ ਤਾਂ ਕਹਿੰਦਾ ਰਹਿਣ ਦਿੰਨੇ ਆ, ਬਾਬੇ ਨੂੰ ਬਦਨਾਮ ਕਰਨ ਲਈ ਐ, ਬਾਅਦ ਵਿੱਚ ਆਪਾਂ ਹੀ ਮਾਫੀਆਂ ਮੰਗਦੇ ਫਿਰਾਂਗੇ।
ਓਏ ਮੁਰਲੀ, ਤੂੰ ਜ਼ਿਆਦਾ ਨਾ ਬੋਲ। ਜੋ ਕਰੇਗਾ ਜੋਹਨ ਕਰੇਗਾ, ਤੇ ਮੈਂ ਕਦੇ ਮਾਫੀ ਨਹੀਂ ਮੰਗਦਾ। ਮੋਟੂ ਪਤਲੂ, ਤੁਸੀਂ ਕਿੱਥੇ ਸਰਸੇ ਚੱਲੇ ਹੋ?
ਸਾਨੂੰ ਨਾਰੀਅਲ ਦੀ ਬਰਫੀ ਲਿਆ ਦਿਓ।
ਤੇ ਉਹ ਫਰੂਟ ਕੇਕ ਵੀ ਲੈ ਆਇਓ।
ਹਾਂਜੀ, ਡਾਕਟਰ ਝਟਕਾ ਜੀ ਲੈ ਆਵਾਂਗਾ। ਅਸੀਂ ਤਾਂ ਦੋ ਦਿਨ ਸੇਵਾ ਤੇ ਚੱਲੇ ਆ, ਮਿਲਦੇ ਆ ਫੇਰ ਦੋਸਤੋ।
ਓਏ ਮੋਟੂ ਪਤਲੂ, ਤਸੀ ਹਲੇ ਵੀ ਜਾਣੇ ਓ ਸਰਸੇ, ਹੁਣ ਤਾਂ ਤੁਹਾਡਾ ਬਾਬਾ ਜੇਲ੍ਹ ਗਿਆ।
ਉਹ ਕੋਈ ਨਾ ਜੋਹਨ, ਅਸੀਂ ਤਾਂ ਆਖਰੀ ਸਾਹ ਤੱਕ ਸਰਸੇ ਹੀ ਜਾਂਦੇ ਰਹਿਣਾ।
ਤੇ ਰਹੀ ਗੱਲ ਬਾਬੇ ਦੀ, ਆ ਜਾਣਾ ਛੇਤੀ ਹੀ ਬਾਬੇ ਨੇ, ਫਿਰ ਤੂੰ ਆਪ ਹੀ ਕਹੇਂਗਾ ਵੀ ਮੈਨੂੰ ਵੀ ਲੈ ਕੇ ਚੱਲੋ।
ਹਾਂ।
ਮੈਂ ਨਹੀਂ ਜਾਂਦਾ, ਤੁਸੀਂ ਹੀ ਜਾਓ।
ਉਹ ਗੱਡੀ ਸਰਸੇ ਨੂੰ ਪਾ ਲਈ ਤੇਰੇ ਯਾਰ ਨੇ, ਪ੍ਰੇਮੀ ਨਿੰਦਕਾਂ ਦੇ ਕੋਲੋਂ ਕਿੱਥੇ ਹਾਰ ਨੇ। ਗੱਲਾਂ ਵਿੱਚ ਕਦੇ ਨਹੀਂ ਓਏ ਆਉਂਦੇ, ਝੂਠੀਆਂ ਜੋ ਹੁਣ ਬੁਣੀਆਂ। ਅਸੀਂ ਰਹਿਣਾ ਏ ਪਿਤਾ ਜੀ ਬਸ ਤੇਰੇ, ਕੁਝ ਚਾਹੇ ਕਹੇ ਦੁਨੀਆ। ਅਸੀਂ ਰਹਿਣਾ ਏ ਪਿਤਾ ਜੀ ਬਸ ਤੇਰੇ, ਕੁਝ ਚਾਹੇ ਕਹੇ ਦੁਨੀਆ। ਅਸੀਂ ਰਹਿਣਾ ਏ ਪਿਤਾ ਜੀ ਬਸ ਤੇਰੇ, ਕੁਝ ਚਾਹੇ ਕਹੇ ਦੁਨੀਆ। ਕੁਝ ਚਾਹੇ ਕਹੇ ਦੁਨੀਆ। ਹਰ ਮਹੀਨੇ ਸੇਵਾ ਉੱਤੇ ਜਾਈਦਾ, ਕਦੇ ਨਹੀਂ ਉਹ ਮਿਸ ਕਰਦੇ। ਯਾਰ ਸਾਰੇ ਹੀ ਪ੍ਰੇਮੀ ਮੇਰੇ ਨਾਲ ਦੇ, ਪੈਰ ਨਹੀਂ ਉਹ ਪਿੱਛੇ ਧਰਦੇ। ਮੇਰੇ ਮਾਲਕ ਦੀ ਹੌਸਲੇ ਨਹੀਂ ਡੋਲਦੇ, ਮੇਰੇ ਮਾਲਕ ਦੀ ਹੌਸਲੇ ਨਹੀਂ ਡੋਲਦੇ। ਗੱਲਾਂ ਉੱਡਦੀਆਂ ਬਹੁਤੀਆਂ ਨੇ ਸੁਣੀਆਂ, ਉੱਡਦੀਆਂ ਬਹੁਤੀਆਂ ਨੇ ਸੁਣੀਆਂ। ਅਸੀਂ ਰਹਿਣਾ ਏ ਪਿਤਾ ਜੀ ਬਸ ਤੇਰੇ, ਕੁਝ ਚਾਹੇ ਕਹੇ ਦੁਨੀਆ। ਅਸੀਂ ਰਹਿਣਾ ਏ ਪਿਤਾ ਜੀ ਬਸ ਤੇਰੇ, ਕੁਝ ਚਾਹੇ ਕਹੇ ਦੁਨੀਆ।
ਸੋਚ ਲਓ, ਆਪਣੇ ਆਪ ਬਾਰੇ ਸੋਚੋ ਕਿ ਮੈਂ ਅਗਰ ਕਿਸੇ ਦੀ ਨਿੰਦਿਆ ਕਰਦਾ ਹਾਂ, ਕਿ ਮੇਰੇ ਚ ਅਵਗੁਣ ਨਹੀਂ? ਅਗਰ ਹੈ, ਪਹਿਲਾਂ ਭਗਤਾ ਆਪਦੇ ਤਾਂ ਸਵਾਰ ਲਾ।